ਦਰਸ਼ਕ ਵੀਰੋ, ਅੱਜ ਦੀ ਦੋ ਨੰਬਰ ਦੀ ਮਾਲੀ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਢੋਲੀ ਵੀਰ, ਇੱਕ ਮਿੰਟ।
ਆਪਣੇ
ਇੱਕ ਪਾਸੇ ਜੱਸਾ ਪਹਿਲਵਾਨ ਪੀ ਆਰ ਸੋਂਧੀ ਫਗਵਾੜਾ, ਲੱਡੂ ਪਹਿਲਵਾਨ ਦਾ ਪੁੱਤਰ ਹੈ, ਤੇ ਦੂਸਰੇ ਪਾਸੇ ਗੋਰਾ ਪਹਿਲਵਾਨ ਕੱਲੋਵਾਲ ਤੋਂ ਸੋਢੀ ਪਹਿਲਵਾਨ ਦਾ ਸ਼ਾਗਿਰਦ ਹੈ। ਬਾਰਾਂ ਮਿੰਟ ਦਾ ਟਾਈਮ ਹੋਵੇਗਾ। ਦੋ ਨੰਬਰ ਦੀ ਝੰਡੀ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਦਰਸ਼ਕ ਵੀਰੋ, ਤਾੜੀ ਜ਼ੋਰਦਾਰ ਮਾਰ ਦਿਓ ਖੁੱਲ ਕੇ ਕੁਸ਼ਤੀ ਦੇ ਵਾਸਤੇ।
ਜੀ ਜੀ ਜੁਕੇ ਹੁਣ ਢੋਲੀ ਵੀਰ ਵੀ ਧਿਆਨ ਦਿਓ, ਦਸ ਮਿੰਟ ਬਿੱਲੇ ਬਿੱਲਾ ਢੋਲੀ ਪਲੀਜ਼ ਰੁਕ ਜਾਈਓ। ਹੁਣ ਸੂਬੇਦਾਰ ਮਨਸਾ ਸਿੰਘ ਹੋਣਾ ਵੱਲੋਂ ਐਮਐਲਏ ਸਾਹਿਬਾਨ ਜੀ ਦਾ ਧੰਨਵਾਦ ਕਰਨਾ ਹੈ ਆਪਣੇ ਮੁਖਾਰਬਿੰਦ ਤੋਂ। ਆ ਕੈਮਰੇ ਵਾਲੇ ਵੀਰ ਨੂੰ ਬੇਨਤੀ ਹੈ, ਇਧਰਲੇ ਪਾਸੇ ਕੈਮਰਾ ਕਰ ਲਿਓ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬਾਬਾ ਲੱਖ ਦਾਤਾ ਜੀ ਦਾ ਛਿੰਝ ਮੇਲਾ ਪਿੰਡ ਦੇ ਸੰਯੋਗ ਨਾਲ ਅਤੇ ਐਨ ਆਰ ਆਈ ਵੀਰਾਂ ਦੇ ਸੰਯੋਗ ਨਾਲ ਕਰਵਾਇਆ ਜਾਂਦਾ ਹੈ। ਇਸ ਤਰ੍ਹਾਂ ਦੇ ਉੱਚ ਪੱਧਰ ਦੇ ਛਿੰਝ ਮੇਲੇ ਪਿੰਡ ਦੇ ਸੰਯੋਗ ਨਾਲ ਅਤੇ ਐਨ ਆਰ ਆਈ ਵੀਰਾਂ ਦੇ ਸੰਯੋਗ ਨਾਲ ਹੀ ਕਰਵਾਏ ਜਾਂਦੇ ਨੇ। ਅੱਜ ਦਾ ਛਿੰਝ ਮੇਲਾ India fun TV live ਚੱਲ ਰਿਹਾ ਹੈ, ਤਾਂ ਜੋ ਆਪਣੇ ਐਨ ਆਰ ਆਈ ਵੀਰ ਇਸ ਛਿੰਝ ਮੇਲੇ ਨੂੰ ਦੇਖ ਸਕਣ। ਇਸ ਛਿੰਝ ਮੇਲੇ ਦੇ ਚੀਫ ਗੈਸਟ, ਮੁੱਖ ਮਹਿਮਾਨ, ਇਸ ਇਲਾਕੇ ਦੀ ਸ਼ਾਨ, ਇਸ ਇਲਾਕੇ ਦਾ ਮਾਣ, ਵਿਕਾਸ ਦੇ ਮਸੀਹੇ ਐਡਵੋਕੇਟ ਸਰਦਾਰ ਕਰਮਵੀਰ ਸਿੰਘ ਐਮਐਲਏ ਸਾਹਿਬ ਅਤੇ ਉਹਨਾਂ ਦੇ ਨਾਲ ਆਈ ਲੀਡਰਸ਼ਿਪ ਪਾਰਟੀ ਦਾ ਮੈਂ ਆਪਣੇ ਵੱਲੋਂ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਸ ਛਿੰਝ ਮੇਲੇ ਨੂੰ ਮੱਦੇ ਨਜ਼ਰ ਰੱਖਦੇ ਹੋਏ, ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਦੁਬਾਰਾ ਫਿਰ ਐਮਐਲਏ ਸਾਹਿਬ ਅਤੇ ਉਹਨਾਂ ਦੇ ਨਾਲ ਆਈ ਲੀਡਰਸ਼ਿਪ ਪਾਰਟੀ, ਜੋ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਛਿੰਝ ਮੇਲੇ ਨੂੰ ਚਾਰ ਚੰਦ ਲਾਏ ਨੇ, ਮੈਂ ਆਪਣੇ ਵੱਲੋਂ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਦਿਲਾਂ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੂਬੇਦਾਰ ਮਨਸਾ ਸਿੰਘ ਜੀ, ਜਿਹੜੇ ਅੱਜ ਦੇ ਮੁੱਖ ਪ੍ਰਬੰਧਕ ਨੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਖੇਡ ਮੇਲੇ ਨੂੰ। ਹੁਣ ਅਸੀਂ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਐਮਐਲਏ ਸਾਹਿਬ ਉਹਨਾਂ ਦੇ ਕੋਲ।
ਬੇਨਤੀ ਹੈ ਕਿ ਆਏ ਹੋਏ ਪਤਵੰਤੇ ਸੱਜਣ ਔਰ ਆਏ ਹੋਏ ਪਹਿਲਵਾਨ ਉਹਨਾਂ ਨੂੰ ਆਸ਼ੀਰਵਾਦ ਦੇਣ। ਅੱਜ ਦੇ ਖੇਡ ਮੇਲੇ ਦੇ ਮੁੱਖ ਮਹਿਮਾਨ ਸਰਦਾਰ ਜਗਮੋਹਨ ਸਿੰਘ ਬੱਬੂ ਘੁੰਮਣ ਸਾਹਿਬ, ਉਹਨਾਂ ਦੇ ਬੇਟੇ ਐਮਐਲਏ ਕਰਮਵੀਰ ਸਿੰਘ ਜੀ ਘੁੰਮਣ ਸਾਹਿਬ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਭਾਈ, ਜ਼ੋਰਦਾਰ ਤਾੜੀਆਂ ਜੀ। ਹਾਂਜੀ ਸਰ।
ਪਿੰਡ ਬੰਗਾਲੀਪੁਰ ਦੇ ਵਿੱਚ ਸਾਲਾਨਾ ਛਿੰਝ ਮੇਲੇ ਦੇ ਵਿੱਚ ਇਕੱਤਰ ਹੋਈ ਸਾਰੀ ਸਾਧ ਸੰਗਤ, ਸਾਡੇ ਸਾਰੇ ਜਿੰਨੇ ਵੀ ਪਹਿਲਵਾਨ ਵੀਰ ਆਏ ਆ ਔਰ ਵਿਸ਼ੇਸ਼ ਤੌਰ ਤੇ ਇਸ ਛਿੰਝ ਨੂੰ ਕਰਾਉਣ ਵਾਲੇ ਸੂਬੇਦਾਰ ਮਨਸ਼ਾ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਦਾ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਸਮੁੱਚੀ ਮੰਚ ਤੇ ਜਿੰਨੇ ਵੀ ਸਾਰੇ ਤਕਰੀਬਨ ਮੇਰੇ ਤੋਂ ਵੱਡੇ ਨੇ, ਸਾਰੇ ਸਤਿਕਾਰਯੋਗ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ। ਔਰ ਜਿੰਨੀ ਕਮੈਂਟਰੀ ਵਾਲੇ ਵੀਰ ਹੈ ਵੀ ਆਪਣੇ ਪਿੰਡਾਂ ਦੇ ਨੇ ਔਰ ਭੂਮਿਕਾ ਬੜੀ ਬੰਨ੍ਹਦੇ ਨੇ ਇੱਕ ਤਾਂ, ਔਰ ਬੰਦੇ ਨੂੰ ਆਪ ਹੀ ਥੋੜੀ ਜਿਹੀ ਸ਼ਰਮ ਆਉਣ ਲੱਗ ਪੈਂਦੀ ਹੈ ਕਿ ਯਾਰ ਇੰਨੇ ਵਾਰੀ ਨਾਂ ਲਈ ਜਾਂਦੇ ਆ। ਕੋਈ ਐਮ ਐਲ ਏ ਹੋਣਾ ਕੋਈ ਬਹੁਤ ਵੱਡੀ ਗੱਲ ਨਹੀਂ ਗੀ, ਇਹ ਤੁਸੀਂ ਸਾਰੇ ਜਾਣੇ ਬਣਾਉਣ ਵਾਲੇ ਹੋ, ਇਸ ਕਰਕੇ ਨਾਂ ਹੀ ਲੈ ਦਿਆ ਕਰੋ, ਬਹੁਤ ਆ, ਕਿਉਂਕਿ ਇਹਨਾਂ ਪਿੰਡਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਸਾਨੂੰ ਇਹ ਕੁਝ ਬਣਾਉਣ ਵਾਸਤੇ। ਮੇਰੇ ਇਸ ਪਿੰਡ ਦੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ ਸੀਗਾ ਔਰ ਉਦੋਂ ਵੀ ਅਸੀਂ ਆਉਂਦੇ ਰਹੇ ਹਾਂ ਜਦੋਂ ਕੱਖ ਵੀ ਨਹੀਂ ਸੀਗੇ, ਔਰ ਹੁਣ ਤਾਂ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੋਈ ਹੈ, ਬੜੀ ਅਪਾਰ ਕਿਰਪਾ ਹੋਈ ਹੈ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ। ਔਰ ਮੈਂ ਦੁਬਾਰਾ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਯਾਦ ਕਰਦੇ ਹੋ। ਔਰ ਇਹ ਜਿਹੜਾ ਸਾਹਮਣੇ ਤੁਸੀਂ ਗਰਾਊਂਡ ਬਣੀ ਵੇਖ ਰਹੇ ਹੋ, ਇਹ ਵਾਲੀਬਾਲ ਦੀ ਗਰਾਊਂਡ ਤਿਆਰ ਹੋ ਰਹੀ ਹੈ। ਔਰ ਪਿਛਲੇ ਸਾਲ ਜਦੋਂ ਅਸੀਂ ਛਿੰਝ ਤੇ ਆਏ ਸੀਗੇ ਤੇ ਉਦੋਂ ਇਹਨਾਂ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਅਗਲੇ ਸਾਲ ਜਿਹੜੀ ਗਰਾਊਂਡ ਆ ਅਸੀਂ ਤਿਆਰ ਕਰਵਾ ਦਾਂਗੇ। ਥੋੜ੍ਹੀਆਂ ਜਿਹੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ। ਜਨਵਰੀ ਦੇ ਪਹਿਲੇ ਹਫਤੇ, ਮੈਂ ਅੰਕਲ ਉਹਨਾਂ ਨਾਲ ਹੁਣੇ ਗੱਲ ਕਰ ਰਿਹਾ ਸੀ, ਜਨਵਰੀ ਦੇ ਪਹਿਲੇ ਹਫਤੇ ਇਹਦਾ ਅਸੀਂ ਉਦਘਾਟਨ ਕਰਨਾ ਹੈ। ਔਰ ਉਸ ਤੋਂ ਇਲਾਵਾ ਜਿਹੜੀ ਅਗਲੀ ਛਿੰਝ ਹੋਣੀ ਹੈ ਉਹ ਵੀ ਸਾਰੀ ਛਿੰਝ ਜਿਹੜੀ ਆ ਹੁਣ ਤੁਹਾਨੂੰ ਅਗਲੀ ਵਾਰੀ ਬੈਰੀਗੇਟ ਲਵਾਉਣ ਦੀ ਲੋੜ ਨਹੀਂ ਪੈਣੀ, ਜਿਹੜੀ ਚਾਰ ਦੀਵਾਰੀ ਦੇ ਵਿੱਚ ਛਿੰਝ ਹੋਊਗੀ ਔਰ ਉਹਦੇ ਤੇ ਜਿੰਨੇ ਵੀ ਪੈਸੇ ਲੱਗਣਗੇ ਉਹ ਅਸੀਂ ਲਗਾਵਾਂਗੇ। ਔਰ ਬੱਚਿਆਂ ਦੇ ਵਾਸਤੇ ਉਹਦੇ ਵਿੱਚ ਬੱਚਿਆਂ ਦਾ ਪਾਰਕ ਔਰ ਓਪਨ ਜਿਮ ਜਿਹੜਾ ਇਸ ਗਰਾਊਂਡ ਦੇ ਵਿੱਚ, ਨਵੀਂ ਗਰਾਊਂਡ ਦੇ ਵਿੱਚ ਬਣਾਵਾਂਗੇ। ਔਰ ਹੋਰ ਵੀ ਪਿੰਡ ਦੇ ਆਉਂਦੇ ਸਮੇਂ ਦੇ ਵਿੱਚ ਬੜੇ ਕੰਮ ਹੋ ਰਹੇ ਆ, ਉਹ ਅਸੀਂ ਤੁਹਾਨੂੰ ਕਰਕੇ ਦਿਖਾਉਣੇ ਆ ਸਾਰੇ। ਔਰ ਜਿਹੜੇ ਵੀ ਕੰਮ ਰਹਿੰਦੇ ਹੋਣਗੇ ਤੁਹਾਡੇ ਸਹਿਯੋਗ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਵੀ ਰਹੇ ਹਾਂ ਔਰ ਕਰਦੇ ਵੀ ਪਏ ਹਾਂ ਔਰ ਅੱਗੋਂ ਵੀ ਕਰਾਂਗੇ। ਔਰ ਦੁਬਾਰਾ ਜਿੱਥੇ ਮੈਂ ਦੁਬਾਰਾ ਸਾਰੇ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦੇ, ਉਹਨਾਂ ਦੀ ਪੰਚਾਇਤ ਦਾ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਇਸ ਪਿੰਡ ਦੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਬਹੁਤ ਸਾਰਿਆਂ ਦੀ ਮਿਹਰਬਾਨੀ, ਸਮੁੱਚੇ ਪਰਿਵਾਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਬਾਈ ਤਾੜੀ ਮਾਰ ਦਿਓ, ਜੱਸਾ ਪਹਿਲਵਾਨ ਪੀ ਆਰ ਸੋਂਦੀ ਬੜੀ ਵਧੀਆ ਕੁਸ਼ਤੀ ਲੜ ਰਿਹਾ, ਪਰ ਹਲਕੀ ਜੀ ਸੱਟ ਲੱਗੀ ਪਹਿਲਵਾਨ ਦੇ।
ਕਿਆ ਬਾਤ ਹੈ ਜੀ। ਆਓ ਜੀ, ਨਾਲ ਹੀ ਆਪਾਂ ਆਪਣੇ ਮਾਨ ਸਨਮਾਨ ਹੋਵੇਗਾ ਜੀ। ਪਹਿਲਾਂ ਐਮਐਲਏ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ, ਮਨਸਾ ਸਿੰਘ ਜੀ ਸੂਬੇਦਾਰ ਸਾਹਿਬ ਪਹਿਲਾਂ ਜਿਹੜੇ ਨਾਲ ਆਏ ਉਹਨਾਂ ਦਾ ਸਨਮਾਨ ਕਰਦੇ। ਕੇਪੀ ਸੰਧੂ ਜੀ, ਕੇਪੀ ਭਾਜੀ, ਹਾਂ ਕੇਪੀ ਸੰਧੂ ਜੀ ਆ ਜਾਓ, ਪਹਿਲਾਂ ਤੁਹਾਡਾ ਸਨਮਾਨ। ਅਮਨ ਮੈਡੀਕਲ ਭਾਜੀ ਆ ਜਾਓ, ਤੁਹਾਡਾ ਵੀ ਨਾਲ ਹੀ ਸਨਮਾਨ ਕਰਨਾ ਹੈ। ਰਾਜੀ ਬੋਦਲਾ ਅਮਨ ਮੈਡੀਕਲ ਸਟੋਰ ਵਾਲੇ, ਇਧਰ ਕੇਪੀ ਸੰਧੂ ਜੀ ਦਾ ਸਨਮਾਨ ਕਰੋ ਜੀ। ਫੋਟੋਗ੍ਰਾਫਰ ਆ ਜਾਓ ਸੂਬੇਦਾਰ ਸਾਹਿਬ।
ਬਾਈ ਇੱਕ ਨੰਬਰ ਵਾਲੀ ਝੰਡੀ ਦੇ ਦੋਨੋਂ ਮੱਲ ਮੈਦਾਨ ਦੇ ਵਿੱਚ ਆ ਜਾਣ, ਗਰਾਊਂਡ ਖਾਲੀ ਹੈ ਜੀ।
ਕੇਪੀ ਸੰਧੂ ਦਾ ਮਾਨ ਸਨਮਾਨ ਹੋ ਰਿਹਾ, ਨਾਲ ਹੀ ਅਮਨ ਭਾਜੀ ਆ ਜਾਓ ਅੱਗੇ।
ਗੁਰਵਿੰਦਰ ਬਾਬਾ ਬਿੱਲੂ, ਪਾਣੀ ਜਿਹੜਾ ਉਹ ਪੁੱਜਦਾ ਕਰਦੀ ਗਰਾਊਂਡ ਦੇ ਵਿੱਚ, ਪਹਿਲਵਾਨ ਦੇ ਹਲਕੀ ਦੀ ਸੱਟ ਲੱਗੀ ਹੈ।
ਅਮਨ ਭਾਜੀ, ਅਮਨ ਮੈਡੀਕਲ ਸਟੋਰ, ਹਾਂਜੀ। ਰਾਜੀ ਭਾਜੀ ਬੋਦਲਾਂ ਤੋਂ, ਰਾਜੀ ਭਾਜੀ ਬੋਦਲਾਂ ਤੋਂ ਭਾਜੀ ਆ ਜਾਓ ਜਲਦੀ, ਆਪਾਂ ਅੱਗੇ ਵੀ ਸਨਮਾਨ ਕਰ ਰਹੇ ਹਾਂ। ਅਮਨ ਭਾਜੀ ਇਧਰਲੇ ਪਾਸੇ ਨੂੰ ਨਿਕਲ ਜਾਓ, ਫੋਟੋ ਕਰਾ ਲਓ ਪਹਿਲਾਂ ਸੂਬੇਦਾਰ ਸਾਹਿਬ, ਫੋਟੋ ਫੋਟੋ। ਰਾਜੀ ਭਾਜੀ ਆਓ ਨਾਲ ਹੀ।
ਬਾਈ ਬਿੱਲੂ ਹੁਸ਼ਿਆਰਪੁਰ ਤੇ ਗੁਰਵਿੰਦਰ ਬਾਬਾ ਫਾਈਨਲ ਕੁਸ਼ਤੀ ਦੇ ਵਾਸਤੇ ਦੋਨੋਂ ਪਹਿਲਵਾਨ ਮੈਦਾਨ ਤੇ ਪਹੁੰਚੋ।
ਰਾਜੀ ਭਾਜੀ, ਰਾਜੀ ਭਾਜੀ ਆ ਜਾਓ ਨਾਲ ਹੀ। ਲਵਲੀ ਭਾਜੀ, ਲਵਲੀ ਭਾਜੀ ਆਓ, ਲਵਲੀ ਭਾਜੀ ਕੱਲੋਵਾਲ ਤੋਂ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ। ਹਾਂ ਹਾਂ ਆ ਜਾਓ, ਆ ਜਾਓ ਭਾਜੀ, ਲਵਲੀ ਭਾਜੀ ਆ ਜਾਓ। ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੰਤੋਖ ਸਿੰਘ ਤੋਖੀ ਜੀ, ਉਹ ਵੀ ਆ ਜਾਣ। ਬਿੱਲਾ ਭਾਜੀ ਫਤਨ ਚੱਕ ਤੋਂ, ਦਨੇਸ਼ ਠਾਕਰ ਜੀ, ਦਨੇਸ਼ ਠਾਕਰ ਜੀ ਉਹ ਵੀ ਆ ਜਾਣ। ਆਓ ਜੀ, ਸੰਤੋਖ ਸਿੰਘ ਤੋਖੀ ਜੀ ਸਾਡੇ ਦਸੂਹੇ ਸ਼ਹਿਰ ਦੀ ਸ਼ਾਨ ਹੈ। ਪਹਿਲਾਂ ਲਵਲੀ ਭਾਈ ਦਾ ਸਨਮਾਨ ਕਰੋ ਜੀ।
ਬਿੱਲੂ ਤੇ ਬਾਬਾ,
ਆ ਫੋਟੋ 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 ਲਵਲੀ ਭਾਈ ਫੋਟੋ।
ਬਿੱਲੂ ਹੁਸ਼ਿਆਰਪੁਰ ਤੇ ਗੁਰਵਿੰਦਰ ਬਾਬਾ।
ਹਾਂ, ਅਗਲਾ ਸਨਮਾਨ ਹੋਵੇਗਾ ਐਮਸੀ ਸਾਹਿਬ ਦਾ, ਸੰਤੋਖ ਸਿੰਘ ਤੋਖੀ ਜੀ ਦਾ। ਦਿਓ ਜੀ, ਦਿਓ ਸਨਮਾਨ। ਸੰਤੋਖ ਸਿੰਘ ਤੋਖੀ ਜੀ ਸਰ ਫੋਟੋ ਕਰਵਾ ਲਓ, ਫੋਟੋ।
ਬਿੱਲੂ ਬਾਈ ਜਲਦੀ ਕਰ ਲਈਓ, ਆਪਾਂ ਲੇਟ ਹੋ ਚੁੱਕੇ ਆ ਪਹਿਲਾਂ ਹੀ। ਸਾਡੇ ਦਰਮਿਆਨ ਮੱਖਣ ਪਹਿਲਵਾਨ ਹਰਦੋਥਲਾ ਪਿੰਡ ਵਾਲੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਬਾਈ ਬਿੱਲੂ
ਬਿੱਲਾ ਭਾਜੀ, ਬਿੱਲਾ ਭਾਜੀ ਫਤਨ ਚੱਕ ਤੋਂ, ਇਧਰ ਬਿੱਲਾ ਭਾਜੀ ਫਤਨ ਚੱਕ ਤੋਂ ਮਾਨ ਸਨਮਾਨ ਹੋ ਰਿਹਾ ਹੈ।
ਤੇ ਬਾਬਾ।
ਆਜੋ ਦਿਨੇਸ਼ ਭਾਜੀ ਆਓ। ਠਾਕਰ ਸਾਹਿਬ, ਮਨਜਿੰਦਰ ਮਾਂਗਟ ਜੀ ਉਹ ਵੀ ਆ ਜਾਣ। ਮਨਜਿੰਦਰ ਮਾਂਗਟ।
ਸ਼ੁਭਮ, ਸ਼ੁਭਮ ਭਾਜੀ ਆ ਜਾਓ। ਦਸੂਏ ਤੋਂ, ਕੈਥਾਂ ਤੋਂ ਸਾਡੇ ਐਮਐਲਏ ਸਾਹਿਬ ਉਹਨਾਂ ਦੇ ਪੀਏ ਸ਼ੁਭਮ ਭਾਜੀ ਆ ਜਾਓ ਉੱਪਰ ਆ ਜਾਓ ਯਾਰ।
ਬਾਈ ਬਿੱਲੂ ਹੁਸ਼ਿਆਰਪੁਰ ਤੇ ਗੁਰਵਿੰਦਰ ਬਾਬਾ।
ਹੁਣ ਸਾਡੀ ਸਾਰੀ ਪ੍ਰਬੰਧਕ ਕਮੇਟੀ, ਕੈਪਟਨ ਸਾਹਿਬ, ਕੈਪਟਨ ਸਾਹਿਬ, ਐਮਐਲਏ ਸਾਹਿਬ ਜੀ ਦਾ ਸਨਮਾਨ ਕਰੋ ਜੀ।
ਬਾਬੇ
ਹੁਣ ਸਾਰੇ ਆ ਜਾਓ,
ਬਾਈ ਹੁਣ ਇੱਕ ਕੁਸ਼ਤੀ ਰਹਿੰਦੀ ਹੈ ਸਾਡੇ ਕੋਲ, ਆਪਾਂ ਪਹਿਲੇ ਹੀ ਬਹੁਤ ਸਾਰੇ ਲੇਟ ਹੋ ਚੁੱਕੇ ਆ।
ਆਓ ਜੀ ਆਓ। ਜੁਕੇ ਇੱਕ ਮਿੰਟ, ਆਓ ਜੀ ਆਓ। ਐਮਐਲਏ ਸਾਹਿਬ ਜੀ ਦਾ ਸਨਮਾਨ ਕਰੋ ਜੀ ਸਾਰੇ। ਕੈਪਟਨ ਸਾਹਿਬ ਆ ਜਾਓ। ਸੂਬੇਦਾਰ ਮਾਸਾ ਸਿੰਘ ਜੀ ਕਰੋ ਸਨਮਾਨ ਜੀ, ਆਓ ਸਾਰੇ ਆਓ। ਐਮਐਲਏ ਸਾਹਿਬ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਐਡਵੋਕੇਟ ਕਰਮਵੀਰ ਸਿੰਘ ਜੀ ਘੁੰਮਣ ਸਾਹਿਬ ਜੀ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਸੂਬੇਦਾਰ ਮਾਨਸਾ ਸਿੰਘ ਉਹਨਾਂ ਵੱਲੋਂ, ਉਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ। ਇੱਧਰ ਸਾਡੇ ਸਤਿਕਾਰਯੋਗ ਕਾਲੂ ਪ੍ਰਧਾਨ ਹੈਪੀ ਭਾਜੀ, ਨਾਲ ਸੂਬੇਦਾਰ ਮਾਨਸਾ ਸਿੰਘ ਜੀ, ਨਾਲ ਕੈਪਟਨ ਸਾਹਿਬ, ਹੋਰ ਵੀ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਐਮਐਲਏ ਕਰਮਵੀਰ ਸਿੰਘ ਜੀ ਘੁੰਮਣ ਸਾਹਿਬ, ਹਲਕਾ ਦਸੂਹਾ ਸਾਡੇ ਇਸ ਏਰੀਏ ਦੀ ਸ਼ਾਨ, ਜਿਨ੍ਹਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ ਜਿਨ੍ਹਾਂ ਕਰਕੇ ਜਿਉਂਦਾ ਜੱਟ ਨਹੀਂ। ਹੁਣ ਇੱਕ ਨੰਬਰ ਝੰਡੀ ਕੁਸ਼ਤੀ ਸ਼ੁਰੂ ਕਰਵਾ ਦਿਓ ਜੀ।
ਹੈਲੋ ਅਲੀ ਭਾਈ, ਆਪਾਂ ਛਿੰਝ ਕਰਾਉਣੀ ਹੈ, ਕੁਸ਼ਤੀ ਪਟਕੇ ਦੀ ਹੈ, ਠੀਕ ਹੈ ਨਾ?
ਜੀ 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 ਸਰ ਜੀ। ਇਧਰ ਐਮਐਲਏ ਸਾਹਿਬ ਜੀ ਦਾ ਸਨਮਾਨ ਵੀ ਜ਼ਰੂਰੀ ਸੀਗਾ।
ਨਾਲ ਹੀ ਨਾਲ ਕੰਮ ਚੱਲਦੇ ਰਹਿਣਾ, ਠੀਕ ਹੈ।
ਹਾਂਜੀ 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 ਹਾਂਜੀ, ਅਸੀਂ ਵੀ ਇਹੋ ਹੀ ਗੱਲ ਕਹਿ ਰਹੇ ਹਾਂ ਸਰ।
ਬੁਲਾ ਲਓ ਥੱਲੇ, ਆਪਾਂ ਆਸ਼ੀਰਵਾਦ ਦਵਾਈਏ।
ਕਰਵਾਓ ਜੀ, ਕਰਵਾਓ, ਇੱਕ ਨੰਬਰ ਝੰਡੀ ਸ਼ੁਰੂ ਕਰਾਓ ਜੀ।
ਸੋ ਮੈਂ ਬੇਨਤੀ ਕਰਦਾ ਸਟੇਜ ਤੇ ਸਾਰੀਆਂ ਮੌਜੂਦ ਸ਼ਖਸੀਅਤਾਂ ਆ ਕੇ ਜਿਹੜੀ ਮਾਲੀ ਦੀ ਕੁਸ਼ਤੀ ਹੈ ਉਹਨੂੰ ਆਸ਼ੀਰਵਾਦ ਦੇਣ ਲਈ ਆਉਣ। ਆਪਣੇ ਮਾਨਸਾ ਸਿੰਘ ਜੀ ਸੂਬੇਦਾਰ ਸਾਹਿਬ ਲੈ ਕੇ ਆਓ ਜੀ ਸਾਰੇ ਪਤਵੰਤਿਆਂ ਨੂੰ, ਆਪਾਂ ਆਸ਼ੀਰਵਾਦ ਦਵਾਈਏ ਇੱਥੇ ਕੁਸ਼ਤੀ ਹੈ।
ਦੋ ਕੁ ਮਿੰਟ ਰੁਕ ਜਾਓ ਜੀ, ਦੋ। ਠੀਕ ਹੈ ਜੀ, ਕਰਵਾ ਦਿਓ ਜੀ ਸ਼ੁਰੂ ਕਹਿੰਦੇ। ਹਾਂ ਪ੍ਰਿੰਸੀਪਲ ਸਰ, ਸੋਮਾ ਜੀ ਕਰਵਾ ਸ਼ੁਰੂ।
ਹਾਂਜੀ ਹਾਂਜੀ, ਓਕੇ ਜੀ।